ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵੀਰਵਾਰ ਦੀ ਸ਼ਾਮ ਨੂੰ ਘਰ ਦੇ ਇਸ ਥਾਂ ਤੇ ਦੀਵਾ ਜ਼ਰੂਰ ਜਗਾਓ, ਪੈਸੇ ਦੇ ਢੇਰ ਲੱਗ ਜਾਣਗੇ, ਲਹਿਰਾਂ ਬਹਿਰਾਂ ਹੋ ਜਾਣਗੀਆਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਸੰਤ ਫਕੀਰ ਜੀ ਕਿਸੇ ਨਗਰ ਦੇ ਵਿੱਚ ਜਾ ਕੇ ਗਿਆਨ ਵੰਡਣ ਦੀ ਇੱਛਾ ਪ੍ਰਗਟ ਕਰਦੇ ਹਨ। ਕਹਿੰਦੇ ਜਦੋਂ ਉਹ ਜਾ ਰਹੇ ਸਨ ਤਾਂ ਮਾਇਆ ਉਹਨਾਂ ਦੇ ਮਗਰ ਮਗਰ ਤੁਰਨ ਲੱਗ ਜਾਂਦੀ ਹੈ। ਸੰਤ ਫਕੀਰ ਜੀ ਕਹਿੰਦੇ ਕਿ ਮੈਂ ਤਾਂ ਲੋਕਾਂ 'ਚ ਗਿਆਨ ਵੰਡਣ ਚੱਲਿਆ ਹਾਂ ਤੇ ਤੂੰ ਕਿੱਧਰ ਨੂੰ ਚੱਲੀ ਹੈ? ਮਾਇਆ ਅੱਗੋਂ ਸੰਤ ਫਕੀਰ ਜੀ ਨੂੰ ਕਹਿੰਦੀ ਕਿ ਜਿੱਧਰ ਤੁਸੀਂ ਜਾਓਗੇ ਮੈਂ ਉੱਧਰ ਜਾਵਾਂਗੀ। ਸੰਤ ਫਕੀਰ ਜੀ ਕਹਿੰਦੇ ਕਿ ਆਪਾਂ ਦੋਵੇਂ ਇੱਕ ਥਾਂ ਤੇ ਨਹੀਂ ਜਾ ਸਕਦੇ, ਮੈਂ ਤਾਂ ਉੱਥੇ ਗਿਆਨ ਵੰਡਣਾ ਹੈ ਤੇ ਜੇਕਰ ਤੂੰ ਨਾਲ ਤੁਰੀ ਤਾਂ ਲੋਕਾਂ ਨੇ ਵੀ ਕੋਈ ਵੀ ਗਿਆਨ ਦੀ ਗੱਲ ਨਹੀਂ ਸੁਣਨੀ। ਮਾਇਆ ਕਹਿੰਦੀ ਕਿ ਨਹੀਂ, ਮੈਂ ਨਾਲ ਹੀ ਜਾਣਾ ਹੈ। ਸੰਤ ਫਕੀਰ ਜੀ ਕਹਿੰਦੇ, ਫਿਰ ਤੈਨੂੰ ਮੇਰੀ ਹਰੇਕ ਗੱਲ ਮੰਨਣੀ ਪਵੇਗੀ। ਉਹ ਕਹਿੰਦੀ, ਜੀ ਠੀਕ ਹੈ। ਸੰਤ ਫਕੀਰ ਜੀ ਅੱਗੇ ਰਾਹ ਤੇ ਜਾ ਕੇ ਉਸ ਨੂੰ ਕਹਿੰਦੇ ਕਿ ਮੈਂ ਇਸ ਦਿਸ਼ਾ ਵੱਲ ਚੜ੍ਹਦੇ ਵੱਲ ਨੂੰ ਚੱਲਿਆ ਹਾਂ ਤੇ ਤੂੰ ਮੇਰੇ ਪਿੱਛੇ ਨਹੀਂ ਆਉਣਾ, ਤੂੰ ਮੇਰਾ ਇਸੇ ਥਾਂ ਤੇ ਇੰਤਜ਼ਾਰ ਕਰ, ਜਦੋਂ ਮੈਂ ਆਵਾਂਗਾ ਤਾਂ ਮੇਰੇ ਨਾਲ ਤੁਰ ਚੱਲੀਂ। ਉਹਨੇ ਕਿਹਾ, ਜੀ ਠੀਕ ਹੈ। ਇੰਨੀ ਗੱਲ ਕਹਿ ਕੇ ਤੇ ਸੰਤ ਫਕੀਰ ਜੀ ਅੱਗੇ ਚਲੇ ਜਾਂਦੇ ਹਨ ਤੇ ਉੱਥੇ ਜਾ ਕੇ ਤੇ ਉਹ ਉੱਥੇ ਹੀ ਥਾਂ ਤੇ ਬੈਠ ਕੇ ਸੰਤ ਫਕੀਰ ਜੀ ਦਾ ਇੰਤਜ਼ਾਰ ਕਰਨ ਲੱਗ ਜਾਂਦੀ ਹੈ। ਜਦੋਂ ਮਾਇਆ ਉੱਥੇ ਬੈਠੀ ਸੀ ਤਾਂ ਉੱਥੋਂ ਸਰ੍ਹੋਂ ਦੇ ਫੁੱਲਾਂ ਦੀ ਬੜੀ ਜ਼ਿਆਦਾ ਖੁਸ਼ਬੂ ਆ ਰਹੀ ਸੀ। ਉਹ ਮਾਇਆ ਉੱਥੋਂ ਉੱਠੀ, ਉੱਠ ਕੇ ਜਾ ਕੇ ਤੇ ਬਹੁਤ ਸਾਰੇ ਸਰ੍ਹੋਂ ਦੇ ਫੁੱਲ ਤੋੜ ਕੇ ਲੈ ਆਈ। ਕੁਝ ਸਮੇਂ ਬਾਅਦ ਥੋੜ੍ਹਾ ਅੱਗੇ ਜਾਂਦੀ ਹੈ, ਅੱਗੇ ਗੰਨੇ ਦੇ ਖੇਤ ਹੀ ਖੇਤ ਹੁੰਦੇ ਹਨ। ਉਸਨੇ ਉੱਥੋਂ ਖੇਤ ਦੇ ਵਿੱਚੋਂ ਗੰਨੇ ਤੋੜੇ ਤੇ ਉਹ ਵੱਟ ਤੇ ਬੈਠ ਕੇ ਗੰਨੇ ਚੂਪਣ ਲੱਗ ਗਈ। ਕਹਿੰਦੇ ਇੰਨੇ ਨੂੰ ਸੰਤ ਫਕੀਰ ਜੀ ਵਾਪਸ ਆਏ। ਸੰਤ ਫਕੀਰ ਜੀ ਉਸ ਨੂੰ ਕਹਿੰਦੇ ਕਿ ਤੈਨੂੰ ਤਾਂ ਉਸ ਥਾਂ ਤੇ ਬਿਠਾ ਕੇ ਗਿਆ ਸੀ ਕਿ ਉੱਥੇ ਬੈਠ ਕੇ ਇੰਤਜ਼ਾਰ ਕਰਨ ਲਈ ਕਿਹਾ ਸੀ, ਤੂੰ ਤਾਂ ਅੱਗੇ ਆ ਗਈ। ਸੰਤ ਜੀ ਕਹਿੰਦੇ ਕਿ ਭਾਵੇਂ ਤੂੰ ਇੱਥੋਂ ਇੱਕ ਗੰਨਾ ਤੋੜਿਆ, ਸਰ੍ਹੋਂ ਦੇ ਕੁਝ ਕੁ ਫੁੱਲ ਤੋੜੇ ਹਨ, ਪਰ ਚੋਰੀ ਤਾਂ ਚੋਰੀ ਹੁੰਦੀ ਹੈ। ਹੁਣ ਸੰਤ ਫਕੀਰ ਜੀ ਕਹਿੰਦੇ, ਜਿਸ ਦੇ ਵੀ ਖੇਤਾਂ ਵਿੱਚ ਤੂੰ ਫੁੱਲ ਤੇ ਗੰਨਾ ਤੋੜਿਆ ਹੈ, ਹੁਣ ਤੂੰ ਬਾਰਾਂ ਸਾਲ ਉਸ ਦੇ ਘਰ ਰਹਿ ਤੇ ਉਸ ਦੀ ਸੇਵਾ ਕਰਨੀ ਹੈ। ਜਦੋਂ ਮੈਂ ਤੈਨੂੰ ਕਹਾਂਗਾ ਉਸ ਦੇ ਘਰੋਂ ਉਦੋਂ ਹੀ ਵਾਪਸ ਆਉਣਾ ਹੈ। ਮਾਇਆ ਨੇ ਸੰਤ ਫਕੀਰ ਜੀ ਨੂੰ ਕਿਹਾ ਕਿ ਤੁਸੀਂ ਜੋ ਵੀ ਕਹੋਗੇ ਮੈਂ ਮੰਨਾਂਗੀ। ਕਹਿੰਦੇ ਹੁਣ ਇੱਕ ਆਮ ਜਿਹੀ ਕੁੜੀ ਦਾ ਰੂਪ ਧਾਰ ਕੇ ਤੇ ਉਧਰ ਨੂੰ ਚੱਲ ਪਈ। ਅੱਗੇ ਜਾ ਕੇ ਜਦੋਂ ਉਸਨੇ ਦੇਖਿਆ ਤਾਂ ਤਾਂ ਉਹ ਜਿਹੜਾ ਕਿਸਾਨ ਸੀ ਉਸ ਦੀਆਂ ਚਾਰ ਧੀਆਂ ਸਨ। ਉਸਨੇ ਜਾ ਕੇ ਕਿਹਾ ਕਿ ਮੈਂ ਫਲਾਣੀ ਜਗ੍ਹਾ ਤੋਂ ਆਈ ਹਾਂ, ਮੇਰਾ ਕੋਈ ਨਹੀਂ ਹੈ, ਜੇਕਰ ਤੁਸੀਂ ਮੈਨੂੰ ਘਰ ਰੱਖ ਲੈਂਦੇ ਹੋ, ਮੈਨੂੰ ਕੁਝ ਖਾਣ ਪੀਣ ਨੂੰ ਦੇ ਦਿੰਦੇ ਹੋ। ਤਾਂ ਹੁਣ ਉਹ ਕਿਸਾਨ ਕਹਿੰਦਾ ਕਿ ਮੇਰੀਆਂ ਤਾਂ ਚਾਰ ਧੀਆਂ ਦਾ ਪਹਿਲਾਂ ਹੀ, ਜੇਕਰ ਤੂੰ ਆ ਗਈ ਤਾਂ ਕਿੱਡੀ ਕੁ ਗੱਲ ਹੈ, ਤੈਨੂੰ ਜੋ ਵੀ ਖਾਣ ਪੀਣ ਨੂੰ ਚਾਹੀਦਾ ਹੈ ਤੂੰ ਇੱਥੋਂ ਖਾ ਪੀ ਲਿਆ ਕਰੀਂ। ਕਹਿੰਦੇ ਕੁਝ ਕੁ ਦਿਨ ਲੰਘਦੇ ਹਨ ਤੇ ਉਹ ਕਹਿੰਦੀ ਕਿ ਮੈਂ ਵੀ ਤੁਹਾਡੇ ਨਾਲ ਕੰਮ ਕਰਾਉਣ ਦੇ ਲਈ ਜਾਇਆ ਕਰਾਂਗੀ। ਉਸ ਕਿਸਾਨ ਨੇ ਕਿਹਾ ਕਿ ਧੀਏ, ਤੂੰ ਕਿਉਂ ਕੰਮ ਕਰੇਂਗੀ? ਕਿਹਾ ਜਾਂਦਾ ਹੈ ਕਿ ਘਰ ਆਇਆ ਮਹਿਮਾਨ ਤਾਂ ਰੱਬ ਦਾ ਰੂਪ ਹੁੰਦਾ ਹੈ, ਤੂੰ ਖਾ ਪੀ ਤੇ ਆਰਾਮ ਕਰ। ਹੁਣ ਉਹਨੇ ਕਿਹਾ ਕਿ ਨਹੀਂ, ਮੈਂ ਨਾਲ ਜਾਊਂਗੀ। ਕਹਿੰਦੇ ਹੁਣ ਨਾਲ ਜਾਣ ਲੱਗੀ ਤੇ ਉਹਨੇ ਹੁਣ ਉਹਨਾਂ ਨਾਲ ਫੁੱਲਾਂ ਦੀ ਖੇਤੀ ਕਰਿਆ ਕਰਨੀ। ਕਹਿੰਦੇ ਅੱਜ ਜਦੋਂ ਖੇਤਾਂ 'ਚ ਗਈ ਤੇ ਨਾਲ ਫੁੱਲ ਤੁੜਵਾਏ ਤਾਂ ਉਹਨਾਂ ਫੁੱਲਾਂ ਦਾ ਚਾਰ ਗੁਣਾ ਰੇਟ ਵੱਧ ਲੱਗਾ ਤੇ ਵਜ਼ਨ ਵੀ ਚਾਰ ਗੁਣਾ ਵੱਧ ਹੋਇਆ। ਹੁਣ ਕਹਿੰਦੇ ਕਿ ਉਹ ਕਿਸਾਨ ਬੜਾ ਜ਼ਿਆਦਾ ਖੁਸ਼ ਹੋਇਆ। ਉਹਨੇ ਘਰ ਆ ਕੇ ਕਿਹਾ ਕਿ ਧੀਏ, ਅੱਜ ਤੂੰ ਮੇਰੇ ਨਾਲ ਖੇਤ ਗਈ, ਮੇਰੇ ਨਾਲ ਫੁੱਲ ਤੁੜਵਾਏ ਤੇ ਮੈਨੂੰ ਕਦੇ ਵੀ ਫੁੱਲਾਂ ਦਾ ਇੰਨਾ ਭਾਅ ਨਹੀਂ ਸੀ ਮਿਲਿਆ, ਅੱਜ ਤੇਰੇ ਜਾਣ ਨਾਲ ਮੈਨੂੰ ਇੰਨਾ ਜ਼ਿਆਦਾ ਭਾਅ ਮਿਲਿਆ ਹੈ। ਕਹਿੰਦੇ ਕਿ ਹੁਣ ਉਸਨੇ ਘਰ ਦਾ ਕੰਮ ਵੀ ਨਾਲ ਕਰਵਾਇਆ ਕਰਨਾ ਤੇ ਨਾਲ ਹੀ ਉਹ ਖੇਤਾਂ 'ਚ ਕੰਮ ਕਰਾਉਣ ਲਈ ਜਾਇਆ ਕਰਦੀ ਸੀ। ਕਹਿੰਦੇ ਜਿੱਥੇ ਉਹ ਇੱਕ ਛੰਨ ਦੇ ਵਿੱਚ ਸਾਰਾ ਪਰਿਵਾਰ ਰਿਹਾ ਕਰਦੇ ਸੀ, ਦੇਖਦੇ ਹੀ ਦੇਖਦੇ ਉੱਥੇ ਪੱਕਾ ਮਕਾਨ ਬਣ ਗਿਆ। ਕਹਿੰਦੇ ਉਹਨੇ ਜਦੋਂ ਪ੍ਰਸ਼ਾਦਾ ਪਾਣੀ ਬਣਾਉਣ ਜਾਇਆ ਕਰਨਾ ਤਾਂ ਸਭ ਤੋਂ ਪਹਿਲਾਂ ਇਸ਼ਨਾਨ ਕਰਿਆ ਕਰਨਾ। ਇਸ਼ਨਾਨ ਕਰਨ ਤੋਂ ਬਾਅਦ ਪਰਮਾਤਮਾ ਦਾ ਨਾਮ ਲੈ ਕੇ ਜੋ ਵੀ ਬਣਾਇਆ ਕਰਨਾ, ਬਣਾਉਂਦੇ ਸਮੇਂ ਵੀ ਉਹਨੇ ਨਾਲ ਨਾਲ ਪਰਮਾਤਮਾ ਦਾ ਨਾਮ ਲਿਆ ਕਰਨਾ। ਉਸਨੇ ਤਵੇ 'ਤੇ ਪਹਿਲੀ ਜੋ ਵੀ ਚੀਜ਼ ਪਾਇਆ ਕਰਨੀ ਜਾਂ ਬਣਾਇਆ ਕਰਨੀ, ਉਸ ਦੇ ਵਿੱਚੋਂ ਕੁਝ ਹਿੱਸਾ ਜ਼ਰੂਰ ਕੱਢਿਆ ਕਰਨਾ, ਤਾਂ ਜੋ ਕੋਈ ਰਾਹਗੀਰ ਆਉਂਦਾ ਤਾਂ ਉਹ ਹਿੱਸਾ ਉਹਨੂੰ ਦੇ ਦਿੰਦੀ। ਜੇ ਕੋਈ ਰਾਹਗੀਰ ਨਾ ਨਾ ਵੀ ਆਉਂਦਾ ਤਾਂ ਚਿੜੀਆਂ ਤੇ ਪਰਿੰਦਿਆਂ ਕਾਵਾਂ ਨੂੰ ਜਾਂ ਕੋਈ ਕੁੱਤਾ ਬਿੱਲੀ ਕੁਝ ਵੀ ਆਉਂਦਾ ਤਾਂ ਉਹਨੂੰ ਪਾ ਦਿੰਦੀ। ਕਹਿੰਦੇ ਇਸੇ ਤਰ੍ਹਾਂ ਉਹ ਰੋਜ਼ ਕਰਿਆ ਕਰਦੀ ਸੀ। ਉਹਦੇ ਘਰ ਦਾ ਹਿੱਸਾ ਲੋੜਵੰਦਾਂ ਦੇ ਮੂੰਹ ਵਿੱਚ ਪੈਣ ਲੱਗਾ ਤੇ ਉਹਨੇ ਆਪਣੀ ਮਾਂ ਤੇ ਆਪਣੀਆਂ ਭੈਣਾਂ ਨੂੰ ਵੀ ਐਵੇਂ ਕਰਨ ਦੇ ਲਈ ਕਿਹਾ। ਕਹਿੰਦੇ ਦੇਖਦੇ ਹੀ ਦੇਖਦੇ ਦਿਨ ਹੋਰ ਬਦਲਣ ਲੱਗੇ। ਉਹਨੇ ਕਿਹਾ ਕਿ ਇਹ ਚਾਰ ਨਿਯਮ ਜ਼ਿੰਦਗੀ ਬਦਲ ਦਿੰਦੇ ਹਨ। ਪਹਿਲਾ ਇਹ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਹੀ ਰਸੋਈ ਵਿੱਚ ਜਾਣਾ, ਪਰਮਾਤਮਾ ਦਾ ਨਾਮ ਲੈਣਾ ਤੇ ਪ੍ਰਸ਼ਾਦਾ ਜਾਂ ਕੋਈ ਵੀ ਭੋਜਨ ਬਣਾਉਂਦੇ ਸਮੇਂ ਪਰਮਾਤਮਾ ਦਾ ਨਾਮ ਲੈਣਾ, ਆਪਣੇ ਘਰ ਦੇ ਵਿੱਚੋਂ ਕੁਝ ਹਿੱਸਾ ਵੰਡ ਕੇ ਕਿਸੇ ਦੇ ਨਾਲ ਖਾਣਾ, ਝੂਠ ਨਾ ਬੋਲਣਾ, ਝੂਠ ਨਾ ਖਾਣਾ। ਕਹਿੰਦੇ ਇਹ ਨਿਯਮ ਤੁਹਾਨੂੰ ਤਾਰ ਦੇਣਗੇ। ਤੇ ਉਹਨਾਂ ਸਾਰੇ ਹੀ ਪਰਿਵਾਰ ਨੇ ਐਵੇਂ ਹੀ ਕਰਨਾ ਸ਼ੁਰੂ ਕਰ ਦਿੱਤਾ ਤੇ ਹਰ ਪਾਸੇ ਤੋਂ ਉਹਨਾਂ ਦੇ ਘਰ ਲਹਿਰਾਂ ਬਹਿਰਾਂ ਆਉਣ ਲੱਗੀਆਂ। ਕਹਿੰਦੇ ਹੁਣ ਕੁਝ ਸਮਾਂ ਲੰਘਿਆ, ਪਰ ਉਸਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਲਾਲਚ ਨਹੀਂ ਸੀ। ਕਹਿੰਦੇ ਉਹਨੇ ਉਵੇਂ ਹੀ ਜੋ ਵੀ ਕਮਾਈ ਆਇਆ ਕਰਨੀ, ਉਹਦੇ ਵਿੱਚੋਂ ਉਸਨੇ ਗਰੀਬਾਂ ਦੀ ਮਦਦ ਕਰਿਆ ਕਰਨੀ। ਇਹ ਦੇਖ ਕੇ ਮਾਇਆ ਬੜੀ ਪ੍ਰਸੰਨ ਹੋਇਆ ਕਰਨਾ। ਇਹਦੇ ਘਰ ਜੋ ਵੀ ਆਉਂਦਾ ਉਹ ਆਪਣੇ ਤੱਕ ਹੀ ਸੀਮਤ ਨਹੀਂ ਰੱਖਦਾ, ਇਹ ਸਾਰਿਆਂ 'ਚ ਵੰਡ ਕੇ ਖਾਣ ਦੀ ਨੀਅਤ ਰੱਖਦਾ ਹੈ। ਕਹਿੰਦੇ ਜੇ ਮੈਂ ਵੀ ਇਹਦੇ ਘਰ ਆਈ ਤਾਂ ਇਹਨੇ ਇੱਕ ਵਾਰ ਵੀ ਮੱਥੇ 'ਤੇ ਤਿਉੜੀ ਨਹੀਂ ਪਾਈ।
ਮੈਨੂੰ ਆਪਣੀਆਂ ਧੀਆਂ ਦੇ ਵਾਂਗ ਹੀ ਰੱਖਿਆ। ਕਹਿੰਦੇ ਮਾਇਆ ਇਸ ਗੱਲ ਤੋਂ ਬੜੀ ਪ੍ਰਸੰਨ ਹੋਈ। ਕਹਿੰਦੇ ਉਹਨੇ ਉਹਦੇ ਘਰ ਲਹਿਰਾਂ ਬਹਿਰਾਂ ਕਰ ਦਿੱਤੀਆਂ ਤੇ ਹੌਲੀ-ਹੌਲੀ ਸਮਾਂ ਲੰਘਣ ਲੱਗਿਆ। ਦੇਖਦੇ ਹੀ ਦੇਖਦੇ ਬਾਰਾਂ ਸਾਲ ਬੀਤ ਗਏ ਤੇ ਉਹ ਜੋ ਸੰਤ ਫਕੀਰ ਜੀ ਸਨ, ਉਹ ਹੁਣ ਮਾਇਆ ਨੂੰ ਉਸ ਥਾਂ ਤੋਂ ਵਾਪਸ ਲੈਣ ਆਏ। ਕਹਿੰਦੇ ਜਦੋਂ ਲੈਣ ਲਈ ਆਏ ਤਾਂ ਉਸਦੇ ਪਿਤਾ ਜੀ ਨੇ ਕਿਹਾ ਕਿ ਹੁਣ ਤਾਂ ਮੈਂ ਇਸ ਨੂੰ ਨਹੀਂ ਜਾਣ ਦੇ ਸਕਦਾ, ਇਹਦੇ ਕਰਕੇ ਤਾਂ ਸਾਡੇ ਘਰ ਸਾਰੀ ਸੁੱਖ ਸਮਰਿੱਧੀ ਆਈ ਹੈ, ਜੇ ਇਹ ਚਲੀ ਗਈ ਤਾਂ ਸਾਰਾ ਕੁਝ ਚਲਿਆ ਜਾਵੇਗਾ। ਹੁਣ ਸੰਤ ਜੀ ਨੇ ਉਸ ਨੂੰ ਕਿਹਾ ਕਿ ਜਿਹੜਾ ਦਰਿਆ ਹੈ ਉਸ ਤੋਂ ਪਾਣੀ ਭਰ ਕੇ ਲੈ ਕੇ ਆ ਤੇ ਤੇਰੇ ਆਉਣ ਤੱਕ ਅਸੀਂ ਇੱਥੇ ਬੈਠਦੇ ਹਾਂ। ਉਹ ਕਿਸਾਨ ਜਦੋਂ ਪਾਣੀ ਭਰ ਕੇ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਰਸਤੇ ਦੇ ਵਿੱਚ ਕੋਈ ਬੰਦਾ ਮਿਲਦਾ ਹੈ ਤੇ ਉਹ ਪੁੱਛਦਾ ਹੈ ਕਿ ਤੂੰ ਇੰਨੇ ਤਿੱਖੜ ਦੁਪਹਿਰੇ ਇੱਥੇ ਤੁਰਿਆ ਫਿਰਦਾ ਹੈ। ਤੇ ਉਹ ਕਿਸਾਨ ਅੱਗੋਂ ਕਹਿੰਦਾ ਕਿ ਸਾਡੇ ਘਰ ਇੱਕ ਧੀ ਰਹਿੰਦੀ ਹੈ ਤੇ ਸੰਤ ਫਕੀਰ ਜੀ ਉਸ ਨੂੰ ਲੈਣ ਲਈ ਆਏ ਹਨ ਤੇ ਮੈਂ ਉਹਨਾਂ ਲਈ ਪਾਣੀ ਭਰਨ ਆਇਆ ਸੀ। ਤਾਂ ਉਹ ਬੰਦਾ ਅੱਗੋਂ ਕਹਿੰਦਾ ਕਿ ਉਹ ਜੋ ਧੀ ਤੁਹਾਡੇ ਘਰ ਰਹਿੰਦੀ ਹੈ ਉਹ ਤਾਂ ਮਾਇਆ ਦਾ ਰੂਪ ਹੈ ਤੇ ਉਹਦੇ ਕਰਕੇ ਹੀ ਤੁਹਾਡੇ ਘਰ ਸੁੱਖ ਸਮਰਿੱਧੀ ਆਈ ਹੈ ਤੇ ਲਹਿਰਾਂ ਬਹਿਰਾਂ ਹੋਈਆਂ ਹਨ। ਤੇ ਉਹ ਉਸ ਨੂੰ ਕਹਿੰਦਾ ਕਿ ਜੇ ਉਹ ਚਲੀ ਗਈ ਤਾਂ ਤੇਰਾ ਸਾਰਾ ਕੁਝ ਹੀ ਉਸ ਦੇ ਨਾਲ ਚਲਿਆ ਜਾਣਾ ਹੈ। ਉਹ ਕਿਸਾਨ ਇੰਨੀ ਗੱਲ ਸੁਣ ਕੇ ਉੱਥੋਂ ਭੱਜਿਆ ਭੱਜਿਆ ਘਰ ਵਾਪਸ ਆਉਂਦਾ ਹੈ ਤੇ ਆ ਕੇ ਸੰਤ ਫਕੀਰ ਜੀ ਨੂੰ ਕਹਿੰਦਾ ਹੈ ਕਿ ਮੈਂ ਇਸ ਨੂੰ ਨਹੀਂ ਜਾਣ ਦੇਣਾ ਚਾਹੁੰਦਾ। ਸੰਤ ਜੀ ਕਹਿੰਦੇ ਕਿ ਤੂੰ ਆਪਣੇ ਘਰ ਮਾਇਆ ਦਾ ਸਥਾਈ ਨਿਵਾਸ ਚਾਹੁੰਦਾ ਹੈ ਕਿ ਤੇਰੇ ਘਰ ਹਮੇਸ਼ਾ ਲਹਿਰਾਂ ਬਹਿਰਾਂ ਹੋਣ। ਉਸ ਕਿਸਾਨ ਨੇ ਹਾਂ ਦੇ ਵਿੱਚ ਜਵਾਬ ਦਿੱਤਾ। ਤਾਂ ਸੰਤ ਜੀ ਨੇ ਕਿਹਾ ਕਿ ਫਿਰ ਤੂੰ ਕੀ ਕਰੀਂ ਕਿ ਜਦ ਵੀ ਸ਼ਾਮ ਹੋਵੇ ਤਾਂ ਤੂੰ ਆਪਣੇ ਘਰ ਦਾ ਕੋਈ ਇੱਕ ਕੋਨਾ ਸਾਫ਼ ਸੁਥਰਾ ਕਰਕੇ ਉਹਦੇ 'ਤੇ ਦੀਵਾ ਜਗਾ ਦੇਵੀਂ। ਤੈਨੂੰ ਜੋ ਵੀ ਆਮਦਨ ਹੋਵੇ ਉਹਦਾ ਕੁਝ ਹਿੱਸਾ ਉੱਥੇ ਰੱਖ ਦਈਂ ਤੇ ਸਵੇਰੇ ਉਹ ਦਾਨ ਪੁੰਨ ਕਰ ਦਈਂ। ਤੂੰ ਰੋਜ਼ ਰਾਤ ਨੂੰ ਦੀਵੇ ਦਾ ਪ੍ਰਕਾਸ਼ ਕਰ ਤੇ ਦਸਵੰਧ ਆਪਣਾ ਕੱਢ ਤੇ ਅਗਲੇ ਦਿਨ ਦਾਨ ਕਰ ਦਈਂ, ਤੇਰੇ ਘਰ ਮਾਇਆ ਦਾ ਹਮੇਸ਼ਾ ਲਈ ਨਿਵਾਸ ਰਹੇਗਾ। ਐਵੇਂ ਕਹਿਣ ਦੀ ਦੇਰ ਸੀ ਕਿ ਉਹ ਮਾਇਆ ਉਸ ਦੀਵੇ ਦੀ ਲੋਅ ਵਿੱਚ ਸਮਾ ਗਈ ਤੇ ਉਹ ਸੰਤ ਫਕੀਰ ਜੀ ਉੱਥੋਂ ਚਲੇ ਗਏ। ਕਹਿੰਦੇ ਕਿ ਉਹ ਕਿਸਾਨ ਨੇ ਸੰਤ ਦੀ ਕਹੀ ਵੱਲ ਗੌਰ ਕੀਤਾ ਤੇ ਕਹਿੰਦੇ ਉਸ ਕਿਸਾਨ ਨੇ ਸੰਤ ਦੀ ਕਹੀ ਗੱਲ ਦੇ ਅਨੁਸਾਰ ਹਰ ਰੋਜ਼ ਕਰਨਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਦੀਵਾ ਜਗਾਇਆ ਕਰਨਾ ਤੇ ਮਾਇਆ ਰੱਖ ਕੇ ਦਾਨ ਕਰਿਆ ਕਰਨਾ, ਨਾਲ ਹੀ ਅਰਦਾਸ ਕਰਿਆ ਕਰਨੀ ਕਿ ਇਹ ਜੋਤ ਮੇਰੇ ਅੰਦਰ ਵੀ ਜਗੇ ਤੇ ਮੇਰੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋਵੇ। ਕਹਿੰਦੇ ਦੇਖਦੇ ਹੀ ਦੇਖਦੇ ਉਹਦੇ ਘਰ ਲਹਿਰਾਂ ਬਹਿਰਾਂ ਹੋ ਗਈਆਂ। ਤੇ ਸਾਧ ਸੰਗਤ ਜੀ, ਇਸੇ ਲਈ ਕਿਹਾ ਜਾਂਦਾ ਹੈ ਕਿ ਜੋ ਵੀ ਵੰਡਣ ਦੀ ਨੀਅਤ ਰੱਖਦਾ ਹੈ, ਪਰਮਾਤਮਾ ਉਹਦਾ ਭਲਾ ਕਰਦੇ ਹਨ, ਉਸ ਨੂੰ ਹੋਰ ਜ਼ਿਆਦਾ ਰਿਜ਼ਕ ਦਿੰਦੇ ਹਨ। ਜਦੋਂ ਆਪਣੇ ਘਰੋਂ ਕਿਸੇ ਦਾ ਢਿੱਡ ਭਰੇ ਤਾਂ ਸਮਝੋ ਕਿ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਇਸ ਲਈ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜ਼ਰੂਰ ਕਰੋ, ਪਰਮਾਤਮਾ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਇਸ ਲਈ ਆਪਣੇ ਘਰ ਦੇ ਵੱਡੇ ਵਡੇਰੇ ਆਪਾਂ ਨੂੰ ਕਿਹਾ ਕਰਦੇ ਸਨ ਕਿ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ ਦੀਵਾ ਜ਼ਰੂਰ ਜਗਾਓ, ਕਿਉਂਕਿ ਜਦੋਂ ਆਪਾਂ ਦੇਸੀ ਘਿਓ ਦਾ ਦੀਵਾ ਆਪਣੇ ਘਰ ਵਿੱਚ ਜਗਾਉਂਦੇ ਹਾਂ ਤਾਂ ਸਾਡੇ ਘਰ ਦਾ ਵਾਤਾਵਰਣ ਸਾਫ਼ ਹੁੰਦਾ ਹੈ, ਬਿਮਾਰੀਆਂ ਖਤਮ ਹੁੰਦੀਆਂ ਹਨ, ਸਾਡਾ ਸਾਰਾ ਪਰਿਵਾਰ ਨਿਰੋਗ ਰਹਿੰਦਾ ਹੈ ਤੇ ਸਾਡੇ ਘਰ ਵਿੱਚ ਮਾਇਆ ਦਾ ਸਥਾਈ ਨਿਵਾਸ ਹੋ ਜਾਂਦਾ ਹੈ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।